ਠੀਕ ਹੈ ਜੀ।
ਕੀ ਘਟਨਾ ਹੋਈ ਹੈ?
ਵੀਰੇ, ਸਵੇਰ ਆਏ ਸੀ ਘਰੋਂ, ਬੈਗ ਰੱਖਿਆ ਸੀਗਾ, ਵਿੱਚ ਲੈਪਟਾਪ ਸੀਗਾ, ਥੋੜਾ ਕੈਸ਼ ਵੀ ਲੱਖ 1.5 ਲੱਖ ਰੁਪਈਆ, ਬਾਕੀ ਮੋਬਾਈਲ ਸੀ ਇੱਕ ਵਿੱਚ, ਥੋੜਾ ਖਾਤੇ ਖੁੱਤੇ ਹੈਗੇ ਦੁਕਾਨ ਦੇ ਹੈਗੇ ਸਾਰੇ। ਬਸ ਉਹ ਅੱਗੇ ਰੱਖਿਆ ਚੇਅਰ ਤੇ, ਘੰਟੇ ਕੁ ਬਾਅਦ ਸਾਡਾ ਬੈਗ ਕੋਈ ਚੱਕ ਕੇ ਲੈ ਗਿਆ।
ਕਾਹਦਾ ਕੰਮ ਹੈ? ਕਿੰਨੇ ਵਜੇ ਆਏ ਸੀ?
ਵੀਰੇ, ਸਬਜ਼ੀ ਮੰਡੀ ਵਾਲਾ, ਸਵੇਰ ਅਸੀਂ 4:30 ਵਜੇ ਆਏ ਆ ਤੇ ਘਟਨਾ ਹੈਗੀ 6:30 ਵਜੇ, 6:45, 7 ਵਜੇ ਦੀ, 7:20 ਦੀ।
ਕੋਈ ਪਤਾ ਲੱਗਦਾ ਬੰਦੇ ਦਾ?
7 ਵਜੇ 20 ਮਿੰਟ ਤੇ। ਸਿਆਣ ਵੀਰੇ ਲੋਈ ਆ ਲਿਆ, ਆਪਣਾ ਸ਼ੋਲ ਵਲੇਟਿਆ ਨੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਹਾਂਜੀ ਹਾਂਜੀ, ਹੈਗੀ, ਸੀਸੀਟੀਵੀ ਲੱਗਿਆ, ਚੱਕਦਾ ਆਪਣਾ ਹੈਗਾ ਜੋ ਚੱਕਦਾ ਪਿਆ ਦੇਖਿਆ ਸੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਵੀ 2 ਲੱਖ ਪਲੱਸ ਹੀ ਆ।
ਠੀਕ ਹੈ, ਲੈਪਟਾਪ ਤੇ ਹੋਰ ਕੀ?
ਲੈਪਟਾਪ, ਮੋਬਾਈਲ ਸੀ ਵੀਰੇ ਇੱਕ, 1.5 ਲੱਖ ਰੁਪਈਆ ਸੀ ਵਿੱਚ, 1.5 ਪਲੱਸ ਹੀ ਹੋ ਸਕਦਾ, ਘੱਟ ਨਹੀਂ ਹੁੰਦਾ, ਬਾਕੀ ਦੇਖ ਹਿਸਾਬ ਕਰਕੇ ਪਤਾ ਲੱਗੂਗਾ। ਬਸ ਆਹੀ ਹੈ, ਬਾਕੀ ਖਾਤੇ।
ਕੋਈ ਦੇਖਿਆ ਹੋਵੇ ਮੰਡੀ 'ਚ ਕਿਸੇ ਨੇ, ਕੋਈ ਪਤਾ ਲੱਗਾ?
ਨਹੀਂ ਵੀਰੇ, ਅਸੀਂ ਤਾਂ ਪਹਿਲੇ ਦਿਨ ਹੀ ਦੇਖਿਆ ਇਹਨੂੰ ਅੱਜ, ਬਾਕੀ ਪਤਾ ਨਹੀਂ ਹੁਣ ਕਿ ਪਹਿਲਾਂ ਵੀ ਆਉਂਦਾ ਪਿਆ ਮੰਡੀ। ਕਿਆ ਚੇਅਰ ਤੇ ਰੱਖਿਆ ਸੀ ਬੈਗ, ਬਸ ਉਹ ਪਤਾ ਨਹੀਂ ਲੱਗਿਆ, ਜਦੋਂ ਲੈ ਗਿਆ ਤਾਂ ਉਹਦੇ ਬਾਅਦ ਹੀ ਪਤਾ ਲੱਗਿਆ, 5 ਮਿੰਟ ਪਤਾ ਲੱਗਿਆ, 5 ਮਿੰਟ ਬਾਅਦ। ਹਾਂਜੀ, ਬਾਕੀ ਦੇਖਿਆ।
ਕਿਸੇ ਦਾ ਕੋਈ ਸ਼ੱਕ ਕਿਸੇ ਤਰ੍ਹਾਂ ਦਾ?
ਨਹੀਂ ਵੀਰੇ, ਸ਼ੱਕ ਨਹੀਂ ਹੈਗਾ, ਸ਼ੱਕ ਨਹੀਂ ਹਾਲੇ ਤੱਕ ਕਿਸੇ ਤੇ ਵੀ ਹੈਗਾ। ਬਾਕੀ ਮੁੰਡਾ ਸੀ, ਵੀਡੀਓ ਆਉਂਦਾ ਪਿਆ, ਕੈਮਰੇ 'ਚ ਆਉਂਦਾ ਪਿਆ ਸਾਡੇ। ਉਹ ਤਾਂ ਜੇ ਹੁਣ ਆਪਾਂ ਨੂੰ ਸਭ ਸਾਹਮਣੇ ਆਏ ਫਿਰ ਤਾਂ ਪਛਾਣ ਹੀ ਲਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਵੀਰੇ ਇਹੀ ਹੈ, ਬਸ ਨੁਕਸਾਨ ਜਿਹੜਾ ਥੋੜਾ ਜਿਹਾ ਕਰਕੇ ਦਿਓ ਸੈਟਿੰਗ। ਪੁਲਿਸ ਨੂੰ ਇਨਫੋਰਮ ਕੀਤਾ, ਹਾਂਜੀ ਹਾਂਜੀ, ਟ੍ਰੇਸ ਕਰੋ ਕਿ ਮੇਰਾ ਤਾਂ ਸਾਰਾ ਉਹਦੇ 'ਚ ਹਿਸਾਬ ਤੋਂ ਸਾਰਾ ਉਹਦੇ ਸੀ ਵੀਰੇ, ਸਾਰਾ ਖਾਤੇ ਖੁੱਤੇ ਸਭ ਜੋ ਵੀ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਬਾਕੀ ਜੋ ਕੈਸ਼ ਲੋਕਾਂ ਕੋਲ ਪੇਮੈਂਟ ਲੈਣੀ, ਉਹ ਵੀ ਹਿਸਾਬ ਸਾਰਾ ਉਹਦੇ ਕੋਲ ਹੀ ਸੀ, ਉਹਦੇ ਵਿੱਚ ਸਾਰਾ ਠੀਕ ਹੈ।
ਬਾਕੀ ਵੀਰੇ ਸੈਟਿੰਗ ਕਰੋ ਜਿਵੇਂ ਹੁੰਦੀ ਹੈ, ਕੋਈ ਗੱਲ ਨਹੀਂ।
ਜੋ ਚੋਰੀ ਹੋਈ ਹੈ।
ਮੈਂ ਅਨਿਲ ਅਨੇਜਾ ਜੀ ਮੇਰਾ ਨਾਮ। ਚੋਰੀ ਸਾਡੇ ਸਬਜ਼ੀ ਮੰਡੀ ਦੇ ਆੜ੍ਹਤੀ ਹੈ ਬੰਟੀ ਜੀ, ਇਹਨਾਂ ਨੇ ਨਾ ਸਵੇਰੇ ਇੱਥੇ ਬੈਗ ਲਿਆ ਕੇ ਰੱਖਿਆ ਸੀ, ਉਹਦੇ ਵਿੱਚ ਕੈਸ਼ ਸੀਗਾ, ਲੈਪਟਾਪ ਸੀ ਤੇ ਮੋਬਾਈਲ ਸੀ। ਕੋਈ ਬੰਦਾ ਆਇਆ ਚੋਰ, ਉਹਨੇ ਨਿਗਾਹ ਰੱਖੀ ਹੋਈ ਸੀ ਤੇ ਉਹ ਚੋਰੀ ਕਰਕੇ ਤੇ ਇੱਥੋਂ ਨਿਕਲ ਕੇ ਇੱਧਰੋਂ ਡੀਐਮਓ ਦਫ਼ਤਰ ਦੇ ਵਿੱਚੋਂ ਪਿੱਛੋਂ ਦੀ ਭੱਜ ਕੇ ਚਲਾ ਗਿਆ।
ਪਹਿਲਾਂ ਵੀ ਕਈ ਚੋਰੀਆਂ ਜਿਹੜੀਆਂ ਮੰਡੀ ਦੇ ਵਿੱਚ ਹੋ ਚੁੱਕੀਆਂ।
ਪਹਿਲਾਂ ਤਾਂ ਡੇਲੀ ਇੱਥੋਂ ਹੁੰਦਾ ਤਕਰੀਬਨ ਇੱਕ ਅੱਧੀ ਚੋਰੀ, ਕੋਈ ਮੋਬਾਈਲ ਚੋਰੀ ਹੋ ਗਿਆ ਕਿਸੇ ਦਾ, ਕੋਈ ਕੈਸ਼ ਚੋਰੀ ਹੋ ਗਿਆ, ਹੁੰਦੀ ਹੁੰਦੀ ਹੈ।
ਕੋਈ ਸਿਕਿਉਰਿਟੀ ਕਿਸੇ ਤਰ੍ਹਾਂ ਦੀ ਨਹੀਂ ਹੈਗੀ ਇੱਥੇ?
ਸਿਕਿਉਰਿਟੀ ਦੇਖੋ ਪੀਸੀਆਰ ਵਾਲੇ ਲੱਗੇ ਹੋਏ ਆ, ਪਰ ਉਹ ਰਾਤ ਨੂੰ ਆਉਂਦੇ ਆ, ਕੋਈ ਇੰਨੇ ਰਸ਼ ਦੇ ਵਿੱਚ ਨਹੀਂ ਪਤਾ ਲੱਗਦਾ। ਕੋਈ ਨਾ ਕੋਈ ਜਿਹੜੇ ਡਰਾਈਵਰ ਡਰੂਵਰ ਬਾਹਰੋਂ ਗੱਡੀਆਂ ਲੈ ਕੇ ਆਉਂਦੇ ਆ, ਤਕਰੀਬਨ ਚੋਰੀਆਂ ਹੁੰਦੀਆਂ ਹੀ ਰਹਿੰਦੀਆਂ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੋਇਆ ਜੀ, ਥਾਣਾ ਸਿਟੀ 'ਚ ਫੋਨ ਕੀਤਾ ਸੀਗਾ, ਕਹਿੰਦੇ ਅਸੀਂ ਬੰਦੇ ਭੇਜਦੇ ਆ ਹੁਣੇ ਟਰੇਸ ਕਰਕੇ ਬੰਦੇ, ਸੀਸੀਟੀਵੀ ਫੁਟੇਜ ਵੀ ਹੈਗੀਆਂ, ਹੋਰ ਵੀ ਕਢਾਉਂਦੇ ਆ ਜੀ। ਤੇ ਜਿਵੇਂ ਵੀ ਬੰਦਾ ਟਰੇਸ ਹੁੰਦਾ ਸੀ, ਇਹੀ ਮੰਗ ਕਰਦੇ ਆ ਪੁਲਿਸ ਕੋਲੋਂ ਵੀ ਬੰਦੇ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ ਤੇ ਸਾਡੀ ਰਿਕਵਰੀ ਕਰਾਈ ਜਾਵੇ।
ਆ ਹੁਣੇ ਫੋਨ ਆਇਆ ਚੌਂਕੀ ਬੱਸ ਸਟੈਂਡ ਸਾਡੇ ਕੋਲੇ, ਇਮੀਡੀਏਟਲੀ ਇੱਥੇ ਪਹੁੰਚੇ ਆ ਵੀ ਕਹਿੰਦੇ ਸੀਗੇ ਵੀ ਜਿਹੜੀ ਆਰਕੇ ਟ੍ਰੇਡਿੰਗ ਕੰਪਨੀ ਉੱਥੇ ਕੋਈ ਇੱਕ ਲੈਪਟਾਪ ਹੈ ਤੇ ਇੱਕ ਮੋਬਾਈਲ ਹੈ ਤੇ ਕੈਸ਼ 1.5 ਲੱਖ ਰੁਪਏ ਬੈਗ 'ਚ ਪਾਇਆ ਸੀ, ਕੋਈ ਬੰਦਾ ਅਨਨੋਨ ਲੈ ਗਿਆ।
ਉਹ ਨੁਕਸਾਨ ਹੋਇਆ ਜੀ?
ਹਾਂ, ਨੁਕਸਾਨ ਦੇ ਵਿੱਚ ਲੈਪਟਾਪ ਹੈ ਦੱਸਿਆ ਇਹਨਾਂ ਨੇ ਲਿਖਾਇਆ ਤੇ ਇੱਕ ਜਿਹੜਾ ਮੋਬਾਈਲ ਹੈ, ਕੈਸ਼ ਕਰੀਬ ਆ 1.5 ਲੱਖ ਰੁਪਈਆ ਤੇ ਲੈਪਟਾਪ ਦੇ ਵਿੱਚ ਜਿਹੜਾ ਰਿਕਾਰਡ ਕੋਲ ਕਾਫੀ ਡਾਟਾ ਸੀਗਾ, ਉਹ ਅਨਨੋਨ ਬੰਦਾ ਲੈ ਗਿਆ। ਉਹਦੇ ਬਾਰੇ ਤਫਤੀਸ਼ ਜਾਰੀ ਹੈ, ਕਰੀ ਜਾਂਦੇ ਹੁਣ ਇਸ ਟਾਈਮ ਘਟਨਾ ਦੇ ਮਿੰਟੋ ਮਿੰਟ ਪਹੁੰਚੇ ਆ ਤੇ ਪੁੱਛ ਪੜਤਾਲ ਕਰਦੇ ਆ, ਵੀਡੀਓ ਕੈਮਰਿਆਂ ਦੀਆਂ ਫੋਟੋ ਲੈ ਕੇ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕਰਕੇ ਤੇ ਉਹਨੂੰ ਲੱਭ ਕੇ ਇਹਨੂੰ ਫੜਦੇ ਜੀ।